ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਨਤਾ ਦੀ ਇੱਕ ਐਸੀ ਸਾਖੀ ਦੀ, ਜਿਸ ਵਿੱਚ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਨੇ ਕਿੱਦਾਂ ਇੱਕ ਯੋਗੀ ਦਾ ਹੰਕਾਰ ਤੋੜਿਆ। ਇੱਕ ਵਾਰ ਦੀ ਗੱਲ ਹੈ, ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਨਾਲ ਯਾਤਰਾ ਕਰ ਰਹੇ ਸਨ। ਰਾਹ ਵਿੱਚ ਉਹਨਾਂ ਨੂੰ ਇੱਕ ਹੰਕਾਰੀ ਯੋਗੀ ਮਿਲਿਆ। ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਮੈਂ ਤੁਹਾਡੇ ਚਰਨਾਂ ਵਿੱਚ ਇੱਕ ਅਰਦਾਸ ਕਰਨਾ ਚਾਹੁੰਦਾ ਕਿ ਤੁਸੀਂ Naam Jaap Le channel ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਸਿੱਖੀ ਇਤਿਹਾਸ ਤੇ ਸਿੱਖੀ ਸਿਧਾਂਤਾਂ ਦੀਆਂ ਵੱਧ ਤੋਂ ਵੱਧ ਵੀਡੀਓਜ਼ ਬਣਾ ਸਕੀਏ। ਇਹ ਇੱਕ ਛੋਟਾ ਜਿਹਾ ਪਰਉਪਕਾਰ ਹੈ ਜੋ ਮਹਾਰਾਜ ਦੀ ਕਿਰਪਾ ਨਾਲ ਅਸੀਂ ਸ਼ੁਰੂ ਕੀਤਾ ਹੈ। ਤੇ ਜੇ ਤੁਹਾਨੂੰ ਵੀਡੀਓ ਪਸੰਦ ਲੱਗੇ ਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਬਾਰੇ ਕਮੈਂਟ ਕਰਕੇ ਖੁਸ਼ੀਆਂ ਪ੍ਰਾਪਤ ਕਰੋ। ਚਲੋ ਹੁਣ ਸਾਖੀ ਤੇ ਆਉਂਦੇ ਹਾਂ। 18ਵੀਂ ਸਦੀ ਦੀ ਸ਼ੁਰੂਆਤ ਵਿੱਚ ਗੁਰੂ ਗੋਬਿੰਦ ਸਿੰਘ ਜੀ, ਸਿੱਖਾਂ ਦੇ 10ਵੇਂ ਗੁਰੂ, ਆਪਣੇ ਸਿੱਖਾਂ ਨਾਲ ਯਾਤਰਾ ਕਰ ਰਹੇ ਸਨ। ਇਹ ਇੱਕ ਅਜਿਹੀ ਯਾਤਰਾ ਸੀ ਜਿਸ ਵਿੱਚ ਉਹਨਾਂ ਨੂੰ ਯਾਤਰਾ ਦੇ ਵਿੱਚ ਇੱਕ ਹੰਕਾਰੀ ਯੋਗੀ ਮਿਲਿਆ, ਜੋ ਆਪਣੀ ਆਤਮਿਕ ਤਾਕਤਾਂ ਅਤੇ ਲੰਬੀ ਉਮਰ ਦੇ ਹੰਕਾਰ ਦੇ ਵਿੱਚ ਘੁੰਮ ਰਿਹਾ ਸੀ। ਗੁਰੂ ਗੋਬਿੰਦ ਸਿੰਘ ਜੀ ਸ਼ਾਂਤ ਮਨ ਨਾਲ ਕਹਿੰਦੇ ਨੇ, ਸਿੱਖੋ, ਚਲੋ ਅੱਗੇ ਵਧੀਏ, ਸੱਚ ਅਤੇ ਨਿਮਰਤਾ ਦਾ ਸੁਨੇਹਾ ਫੈਲਾਈਏ। ਸਿੱਖਾਂ ਨੇ ਕਿਹਾ, ਜੀ ਗੁਰੂ ਜੀ, ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ। ਹੰਕਾਰੀ ਯੋਗੀ ਨਾਲ ਮੁਲਾਕਾਤ। ਇੱਕ ਹੰਕਾਰੀ ਮਿਜਾਜ਼ਾਂ ਨਾਲ ਤੁਰਿਆ ਯੋਗੀ ਮੰਚ ਦੇ ਸੱਜੇ ਪਾਸੇ ਦਾਖਲ ਹੁੰਦਾ ਹੈ ਅਤੇ ਰਸਤੇ ਨੂੰ ਰੋਕ ਲੈਂਦਾ ਹੈ। ਯੋਗੀ ਗਰਵ ਨਾਲ ਬੋਲਦਾ ਹੈ, ਰੁਕੋ, ਮੈਂ ਮਹਾਨ ਯੋਗੀ ਹਾਂ। ਬਿਨਾਂ ਮੇਰੀਆਂ ਆਤਮਿਕ ਤਾਕਤਾਂ ਨੂੰ ਸਵੀਕਾਰ ਕੀਤੇ ਕੋਈ ਵੀ ਇੱਥੋਂ ਲੰਘ ਨਹੀਂ ਸਕਦਾ। ਤੇ ਇੱਕ ਸਿੱਖ ਗੁਰੂ ਜੀ ਦੇ ਟੋਲੇ 'ਚੋਂ ਬੋਲਿਆ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਕੌਣ ਹੁੰਨੇ ਹੋ ਰੋਕਣ ਵਾਲੇ? ਯੋਗੀ ਬੋਲਦਾ ਹੈ, ਮੈਂ ਆਤਮਿਕ ਤਾਕਤਾਂ ਦਾ ਮਾਹਿਰ ਹਾਂ ਅਤੇ ਸਦੀਆਂ ਤੋਂ ਜੀ ਰਿਹਾ ਹਾਂ। ਮੇਰੀ ਉਮਰ ਦਾ ਅੰਦਾਜ਼ਾ ਕੋਈ ਵੀ ਨਹੀਂ ਲਗਾ ਸਕਦਾ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਵਧਦੇ ਹਨ, ਜੋਗੀ ਨੂੰ ਸ਼ਾਂਤੀ ਅਤੇ ਸੰਯਮ ਨਾਲ ਮੁਤਾਬਿਕ ਕਰਦੇ ਹਨ।
ਮੁਸਕਰਾਉਂਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਬੋਲੇ, ਯੋਗੀ, ਤੇਰੀ ਆਤਮਿਕ ਯਾਤਰਾ ਸ਼ਲਾਘਾ ਯੋਗ ਹੈ, ਪਰ ਹੰਕਾਰ ਇਨਸਾਨ ਦੀ ਅਕਲ ਨੂੰ ਧੁੰਦਲਾ ਕਰ ਸਕਦਾ ਹੈ। ਕੀ ਤੂੰ ਸੱਚਮੁੱਚ ਮੰਨਦਾ ਹੈ ਕਿ ਕੋਈ ਤੇਰੀ ਉਮਰ ਦਾ ਅੰਦਾਜ਼ਾ ਨਹੀਂ ਲਗਾ ਸਕਦਾ? ਯੋਗੀ ਆਤਮ ਵਿਸ਼ਵਾਸ ਨਾਲ ਬੋਲਦਾ ਹੈ, ਹਾਂ ਗੁਰੂ ਜੀ, ਕੋਈ ਨਹੀਂ ਪਤਾ ਲਗਾ ਸਕਦਾ। ਮੈਂ ਬਹੁਤ ਹੀ ਜ਼ਿਆਦਾ ਆਤਮਿਕ ਸ਼ਕਤੀਆਂ ਨਾਲ ਭਰਿਆ ਹੋਇਆ ਹਾਂ। ਗੁਰੂ ਗੋਬਿੰਦ ਸਿੰਘ ਜੀ ਹੌਲੀ ਜਿਹੀ ਹੱਸ ਕੇ ਬੋਲੇ, ਤੇਰੀ ਉਮਰ 5125 ਸਾਲ 3 ਮਹੀਨੇ ਤੇ 3 ਦਿਨ ਦੀ। ਤੇ ਉਹਦੀ ਜ਼ਮੀਨ ਖਿਸਕੀ ਉਸਦੇ ਪੈਰਾਂ ਦੇ ਥੱਲੋਂ। ਉਸਦੇ ਮਨ ਦੇ ਵਿੱਚ ਆਇਆ ਕਿ ਮੈਂ ਤਾਂ ਇਹਨਾਂ ਨੂੰ ਇੱਕ ਆਮ ਜਿਹਾ ਕੋਈ ਮਹਾਰਾਜ ਮੰਨ ਰਿਹਾ ਸੀ, ਪਰ ਇਹਨਾਂ ਨੂੰ ਮੇਰੀ ਉਮਰ ਦਾ ਅੰਦਾਜ਼ਾ ਕਿੱਦਾਂ ਲੱਗਾ? ਜੋਗੀ ਹੈਰਾਨ ਹੋ ਕੇ ਗੋਡਿਆਂ ਭਾਰ ਗਿਰ ਜਾਂਦਾ ਹੈ ਅਤੇ ਨਿਮਰ ਹੋ ਕੇ ਬੋਲਦਾ ਹੈ, ਇਹ ਕਿਵੇਂ ਹੋ ਸਕਦਾ ਹੈ? ਸਿਰਫ ਕੋਈ ਵੀ ਦਿਵਯ ਦ੍ਰਿਸ਼ਟੀ ਨਾਲ ਹੀ ਇਹ ਜਾਣ ਸਕਦਾ ਹੈ। ਮੈਨੂੰ ਮਾਫ ਕਰੋ ਗੁਰੂ ਜੀ, ਮੇਰੇ ਹੰਕਾਰ ਲਈ। ਗੁਰੂ ਗੋਬਿੰਦ ਸਿੰਘ ਜੀ ਹੱਸ ਕੇ ਬੋਲਦੇ ਹਨ, ਕਦੀ ਵੀ ਇਸ ਦੁਨੀਆ ਵਿੱਚ ਜੇ ਤੁਸੀਂ ਆਏ ਹੋ, ਕਦੀ ਵੀ ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਤੁਸੀਂ ਇਹ ਭੁੱਲ ਜਾਓ ਕਿ ਤੁਸੀਂ ਇਨਸਾਨ ਹੋ। ਪਰਮਾਤਮਾ ਸਭ ਤੇ ਕਿਰਪਾ ਕਰਦਾ ਹੈ, ਪਰ ਅਸੀਂ ਜੇ ਲੰਬਾ ਜੀ ਰਹੇ ਹਾਂ, ਜੇ ਸਾਡੇ ਕੋਲ ਧਨ ਹੈ, ਸਾਡੇ ਤੋਂ ਸਭ ਕੁਝ ਹੈ, ਤੇ ਅਸੀਂ ਸੋਚਦੇ ਹਾਂ ਕਿ ਅਸੀਂ ਦੁਨੀਆ ਦਾ ਹਰ ਚੀਜ਼ ਨੂੰ ਪਾ ਸਕਦੇ ਹਾਂ, ਪਰ ਇੱਦਾਂ ਨਹੀਂ ਹੁੰਦਾ। ਪਰਮਾਤਮਾ ਸਭ ਨੂੰ ਇੱਕ ਮੌਕਾ ਦਿੰਦਾ ਹੈ। ਇਸ ਦੀ ਸਿੱਖਿਆ ਸਾਨੂੰ ਮਿਲਦੀ ਹੈ ਕਿ ਜੋਗੀ ਨੇ ਆਪਣੀ ਭੁੱਲ ਮੰਨੀ ਅਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਮਾਫੀ ਮੰਗੀ। ਗੁਰੂ ਜੀ ਨੇ ਆਪਣੀ ਦਿਵ ਦ੍ਰਿਸ਼ਟੀ ਨਾਲ ਉਸ ਦੇ ਹੰਕਾਰ ਨੂੰ, ਯੋਗੀ ਦੇ ਹੰਕਾਰ ਨੂੰ ਨੀਵਾਂ ਕਰ ਦਿੱਤਾ। ਉਸ ਨੂੰ ਨਿਮਰਤਾ ਅਤੇ ਸੱਚੀ ਸਿੱਖਿਆ ਦਾ ਪਾਠ ਪੜ੍ਹਾਇਆ। ਜੋਗੀ ਨੂੰ ਗੁਰੂ ਗੋਬਿੰਦ ਸਿੰਘ ਜੀ ਥੱਲੋਂ ਉਠਾਉਂਦੇ ਹਨ। ਜਦੋਂ ਗੋਡਿਆਂ ਭਾਰ ਗਿਰਿਆ ਹੁੰਦਾ ਹੈ, ਉਸ ਨੂੰ ਥੱਲਿਓਂ ਉਠਾਉਂਦੇ ਨੇ ਤੇ ਹੰਕਾਰ ਅਤੇ ਅਹੰਕਾਰ ਆਤਮਿਕ ਰਸਤੇ ਤੇ ਰੁਕਾਵਟ ਹਨ। ਉਹ ਕਹਿੰਦੇ ਨੇ ਕਿ ਹੰਕਾਰ ਅਤੇ ਅਹੰਕਾਰ ਆਤਮਿਕ ਰਸਤੇ ਤੇ ਰੁਕਾਵਟ ਹੁੰਦੀਆਂ ਨੇ। ਨਿਮਰਤਾ ਨੂੰ ਗਲ ਲਗਾਓ ਅਤੇ ਸੱਚੇ ਗਿਆਨ ਦੀ ਖੋਜ ਕਰੋ, ਇਹੀ ਪ੍ਰਕਾਸ਼ ਦਾ ਰਾਹ ਹੈ। ਯੋਗੀ: ਗੁਰੂ ਜੀ, ਮੈਂ ਇਸ ਸਿੱਖਿਆ ਲਈ ਹਮੇਸ਼ਾ ਆਭਾਰੀ ਰਹਾਂਗਾ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਸਿੱਖ ਆਪਣੀ ਯਾਤਰਾ ਜਾਰੀ ਰੱਖਦੇ ਹਨ। ਜੋਗੀ ਇੱਜ਼ਤ ਨਾਲ ਮੱਥਾ ਟੇਕਦਾ ਹੈ। ਜਦੋਂ ਉਹ ਪਾਸੇ ਹੁੰਦੇ ਹਨ, ਗੁਰੂ ਜੀ ਦਾ ਤੀਜਾ ਸਿੱਖ ਬੋਲਦਾ ਹੈ, ਗੁਰੂ ਜੀ, ਤੁਹਾਡੀ ਅਕਲ ਅਤੇ ਦਇਆ ਦਾ ਅਪਰੰਪਾਰ ਹੈ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਹਮੇਸ਼ਾ ਯਾਦ ਰੱਖੋ, ਅਸਲ ਤਾਕਤ ਨਿਮਰਤਾ ਤੇ ਮਨੁੱਖਤਾ ਦੀ ਸੇਵਾ ਵਿੱਚ ਹੈ। ਜੋ ਇਸ ਨੂੰ ਮਨੁੱਖਤਾ ਦੀ ਸੇਵਾ ਲਈ ਲਾਊਗਾ, ਉਸ ਨੂੰ ਉਹ ਮਾਲਕ ਵੀ ਰੰਗ ਭਾਗ ਲਾਊਗਾ।
ਇਸ ਤਰ੍ਹਾਂ ਯਾਤਰਾ ਜਾਰੀ ਰਹੀ। ਗੁਰੂ ਗੋਬਿੰਦ ਸਿੰਘ ਜੀ ਹਰ ਜਗ੍ਹਾ ਗਿਆਨ ਅਤੇ ਨਿਮਰਤਾ ਦੀ ਰੋਸ਼ਨੀ ਫੈਲਾਉਂਦੇ ਰਹੇ। ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਪੂਰੀ ਉਮਰ ਉਹ ਇੱਕ ਕਵੀ ਵੀ ਰਹੇ, ਇੱਕ ਸਰਬੰਸ ਦਾਨੀ ਵੀ ਤੇ ਇੱਕ ਯੋਧਾ ਵੀ। ਅਗਲੇ ਭਾਗ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਦੀ ਯਾਤਰਾ ਵਿੱਚ ਮਿਲੇ ਹੋਏ ਹੋਰ ਐਸੇ ਪਾਤਰਾਂ ਦੀ ਜਿਨ੍ਹਾਂ ਨੂੰ ਉਹਨਾਂ ਨੇ ਨਿਮਰਤਾ ਤੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਸਾਧ ਸੰਗਤ ਜੀ, ਤੇ ਇਸ ਕਹਾਣੀ ਤੋਂ ਤੁਹਾਨੂੰ ਕੋਈ ਸਿੱਖਿਆ ਮਿਲੀ ਹੋਵੇ, ਤੇ ਕਿਰਪਾ ਕਰਕੇ ਦਾਸ ਦੀ ਇਹ ਵੀਡੀਓ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਆਪਾਂ ਆਪਣੇ ਗੁਰੂ ਸਾਹਿਬ ਦੀ ਬਾਣੀ ਅਤੇ ਉਹਨਾਂ ਦੀਆਂ ਦਿੱਤੀਆਂ ਗਈਆਂ ਸਾਨੂੰ ਸਿੱਖਿਆ ਅਸੀਂ ਲੋਕਾਂ 'ਚ ਫੈਲਾ ਸਕੀਏ। ਕਮੈਂਟ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ, ਸਾਡਾ ਸੰਤ ਸਿਪਾਹੀ ਲਿਖ ਕੇ, ਸਾਡੇ ਗੁਰੂ ਸਾਹਿਬਾਨ ਲਿਖ ਕੇ ਸ਼ੇਅਰ ਕਰੋ, ਤਾਂ ਕਿ ਗੁਰੂ ਗੋਬਿੰਦ ਸਿੰਘ ਜੀ ਤੁਹਾਡੀ ਝੋਲੀਆਂ ਭਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਨਤਾ ਦੀ ਇੱਕ ਐਸੀ ਸਾਖੀ ਦੀ, ਜਿਸ ਵਿੱਚ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਨੇ ਕਿੱਦਾਂ ਇੱਕ ਯੋਗੀ ਦਾ ਹੰਕਾਰ ਤੋੜਿਆ। ਇੱਕ ਵਾਰ ਦੀ ਗੱਲ ਹੈ, ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਨਾਲ ਯਾਤਰਾ ਕਰ ਰਹੇ ਸਨ। ਰਾਹ ਵਿੱਚ ਉਹਨਾਂ ਨੂੰ ਇੱਕ ਹੰਕਾਰੀ ਯੋਗੀ ਮਿਲਿਆ। ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਮੈਂ ਤੁਹਾਡੇ ਚਰਨਾਂ ਵਿੱਚ ਇੱਕ ਅਰਦਾਸ ਕਰਨਾ ਚਾਹੁੰਦਾ ਕਿ ਤੁਸੀਂ Naam Jaap Le ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਅਸੀਂ ਸਿੱਖੀ ਇਤਿਹਾਸ ਤੇ ਸਿੱਖੀ ਸਿਧਾਂਤਾਂ ਦੀਆਂ ਵੱਧ ਤੋਂ ਵੱਧ ਵੀਡੀਓਜ਼ ਬਣਾ ਸਕੀਏ। ਇਹ ਇੱਕ ਛੋਟਾ ਜਿਹਾ ਪਰਉਪਕਾਰ ਹੈ ਜੋ ਮਹਾਰਾਜ ਦੀ ਕਿਰਪਾ ਨਾਲ ਅਸੀਂ ਸ਼ੁਰੂ ਕੀਤਾ ਹੈ। ਤੇ ਜੇ ਤੁਹਾਨੂੰ ਵੀਡੀਓ ਪਸੰਦ ਲੱਗੇ ਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਬਾਰੇ ਕਮੈਂਟ ਕਰਕੇ ਖੁਸ਼ੀਆਂ ਪ੍ਰਾਪਤ ਕਰੋ। ਚਲੋ ਹੁਣ ਸਾਖੀ ਤੇ ਆਉਂਦੇ ਹਾਂ। 18ਵੀਂ ਸਦੀ ਦੀ ਸ਼ੁਰੂਆਤ ਵਿੱਚ ਗੁਰੂ ਗੋਬਿੰਦ ਸਿੰਘ ਜੀ, ਸਿੱਖਾਂ ਦੇ 10ਵੇਂ ਗੁਰੂ, ਆਪਣੇ ਸਿੱਖਾਂ ਨਾਲ ਯਾਤਰਾ ਕਰ ਰਹੇ ਸਨ। ਇਹ ਇੱਕ ਅਜਿਹੀ ਯਾਤਰਾ ਸੀ ਜਿਸ ਵਿੱਚ ਉਹਨਾਂ ਨੂੰ ਯਾਤਰਾ ਦੇ ਵਿੱਚ ਇੱਕ ਹੰਕਾਰੀ ਯੋਗੀ ਮਿਲਿਆ, ਜੋ ਆਪਣੀ ਆਤਮਿਕ ਤਾਕਤਾਂ ਅਤੇ ਲੰਬੀ ਉਮਰ ਦੇ ਹੰਕਾਰ ਦੇ ਵਿੱਚ ਘੁੰਮ ਰਿਹਾ ਸੀ। ਗੁਰੂ ਗੋਬਿੰਦ ਸਿੰਘ ਜੀ ਸ਼ਾਂਤ ਮਨ ਨਾਲ ਕਹਿੰਦੇ ਨੇ, ਸਿੱਖੋ, ਚਲੋ ਅੱਗੇ ਵਧੀਏ, ਸੱਚ ਅਤੇ ਨਿਮਰਤਾ ਦਾ ਸੁਨੇਹਾ ਫੈਲਾਈਏ। ਸਿੱਖਾਂ ਨੇ ਕਿਹਾ, ਜੀ ਗੁਰੂ ਜੀ, ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ। ਹੰਕਾਰੀ ਯੋਗੀ ਨਾਲ ਮੁਲਾਕਾਤ। ਇੱਕ ਹੰਕਾਰੀ ਮਿਜਾਜ਼ਾਂ ਨਾਲ ਤੁਰਿਆ ਯੋਗੀ ਮੰਚ ਦੇ ਸੱਜੇ ਪਾਸੇ ਦਾਖਲ ਹੁੰਦਾ ਹੈ ਅਤੇ ਰਸਤੇ ਨੂੰ ਰੋਕ ਲੈਂਦਾ ਹੈ। ਯੋਗੀ ਗਰਵ ਨਾਲ ਬੋਲਦਾ ਹੈ, ਰੁਕੋ, ਮੈਂ ਮਹਾਨ ਯੋਗੀ ਹਾਂ। ਬਿਨਾਂ ਮੇਰੀਆਂ ਆਤਮਿਕ ਤਾਕਤਾਂ ਨੂੰ ਸਵੀਕਾਰ ਕੀਤੇ ਕੋਈ ਵੀ ਇੱਥੋਂ ਲੰਘ ਨਹੀਂ ਸਕਦਾ। ਤੇ ਇੱਕ ਸਿੱਖ ਗੁਰੂ ਜੀ ਦੇ ਟੋਲੇ 'ਚੋਂ ਬੋਲਿਆ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਕੌਣ ਹੁੰਨੇ ਹੋ ਰੋਕਣ ਵਾਲੇ? ਯੋਗੀ ਬੋਲਦਾ ਹੈ, ਮੈਂ ਆਤਮਿਕ ਤਾਕਤਾਂ ਦਾ ਮਾਹਿਰ ਹਾਂ ਅਤੇ ਸਦੀਆਂ ਤੋਂ ਜੀ ਰਿਹਾ ਹਾਂ। ਮੇਰੀ ਉਮਰ ਦਾ ਅੰਦਾਜ਼ਾ ਕੋਈ ਵੀ ਨਹੀਂ ਲਗਾ ਸਕਦਾ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਵਧਦੇ ਹਨ, ਜੋਗੀ ਨੂੰ ਸ਼ਾਂਤੀ ਅਤੇ ਸੰਯਮ ਨਾਲ ਮੁਤਾਬਿਕ ਕਰਦੇ ਹਨ। ਮੁਸਕਰਾਉਂਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਬੋਲੇ, ਯੋਗੀ, ਤੇਰੀ ਆਤਮਿਕ ਯਾਤਰਾ ਸ਼ਲਾਘਾ ਯੋਗ ਹੈ, ਪਰ ਹੰਕਾਰ ਇਨਸਾਨ ਦੀ ਅਕਲ ਨੂੰ ਧੁੰਦਲਾ ਕਰ ਸਕਦਾ ਹੈ। ਕੀ ਤੂੰ ਸੱਚਮੁੱਚ ਮੰਨਦਾ ਹੈ ਕਿ ਕੋਈ ਤੇਰੀ ਉਮਰ ਦਾ ਅੰਦਾਜ਼ਾ ਨਹੀਂ ਲਗਾ ਸਕਦਾ? ਯੋਗੀ ਆਤਮ ਵਿਸ਼ਵਾਸ ਨਾਲ ਬੋਲਦਾ ਹੈ, ਹਾਂ ਗੁਰੂ ਜੀ, ਕੋਈ ਨਹੀਂ ਪਤਾ ਲਗਾ ਸਕਦਾ। ਮੈਂ ਬਹੁਤ ਹੀ ਜ਼ਿਆਦਾ ਆਤਮਿਕ ਸ਼ਕਤੀਆਂ ਨਾਲ ਭਰਿਆ ਹੋਇਆ ਹਾਂ। ਗੁਰੂ ਗੋਬਿੰਦ ਸਿੰਘ ਜੀ ਹੌਲੀ ਜਿਹੀ ਹੱਸ ਕੇ ਬੋਲੇ, ਤੇਰੀ ਉਮਰ 5125 ਸਾਲ 3 ਮਹੀਨੇ ਤੇ 3 ਦਿਨ ਦੀ। ਤੇ ਉਹਦੀ ਜ਼ਮੀਨ ਖਿਸਕੀ ਉਸਦੇ ਪੈਰਾਂ ਦੇ ਥੱਲੋਂ। ਉਸਦੇ ਮਨ ਦੇ ਵਿੱਚ ਆਇਆ ਕਿ ਮੈਂ ਤਾਂ ਇਹਨਾਂ ਨੂੰ ਇੱਕ ਆਮ ਜਿਹਾ ਕੋਈ ਮਹਾਰਾਜ ਮੰਨ ਰਿਹਾ ਸੀ, ਪਰ ਇਹਨਾਂ ਨੂੰ ਮੇਰੀ ਉਮਰ ਦਾ ਅੰਦਾਜ਼ਾ ਕਿੱਦਾਂ ਲੱਗਾ? ਜੋਗੀ ਹੈਰਾਨ ਹੋ ਕੇ ਗੋਡਿਆਂ ਭਾਰ ਗਿਰ ਜਾਂਦਾ ਹੈ ਅਤੇ ਨਿਮਰ ਹੋ ਕੇ ਬੋਲਦਾ ਹੈ, ਇਹ ਕਿਵੇਂ ਹੋ ਸਕਦਾ ਹੈ? ਸਿਰਫ ਕੋਈ ਵੀ ਦਿਵਯ ਦ੍ਰਿਸ਼ਟੀ ਨਾਲ ਹੀ ਇਹ ਜਾਣ ਸਕਦਾ ਹੈ। ਮੈਨੂੰ ਮਾਫ ਕਰੋ ਗੁਰੂ ਜੀ, ਮੇਰੇ ਹੰਕਾਰ ਲਈ। ਗੁਰੂ ਗੋਬਿੰਦ ਸਿੰਘ ਜੀ ਹੱਸ ਕੇ ਬੋਲਦੇ ਹਨ, ਕਦੀ ਵੀ ਇਸ ਦੁਨੀਆ ਵਿੱਚ ਜੇ ਤੁਸੀਂ ਆਏ ਹੋ, ਕਦੀ ਵੀ ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਤੁਸੀਂ ਇਹ ਭੁੱਲ ਜਾਓ ਕਿ ਤੁਸੀਂ ਇਨਸਾਨ ਹੋ। ਪਰਮਾਤਮਾ ਸਭ ਤੇ ਕਿਰਪਾ ਕਰਦਾ ਹੈ, ਪਰ ਅਸੀਂ ਜੇ ਲੰਬਾ ਜੀ ਰਹੇ ਹਾਂ, ਜੇ ਸਾਡੇ ਕੋਲ ਧਨ ਹੈ, ਸਾਡੇ ਤੋਂ ਸਭ ਕੁਝ ਹੈ, ਤੇ ਅਸੀਂ ਸੋਚਦੇ ਹਾਂ ਕਿ ਅਸੀਂ ਦੁਨੀਆ ਦਾ ਹਰ ਚੀਜ਼ ਨੂੰ ਪਾ ਸਕਦੇ ਹਾਂ, ਪਰ ਇੱਦਾਂ ਨਹੀਂ ਹੁੰਦਾ। ਪਰਮਾਤਮਾ ਸਭ ਨੂੰ ਇੱਕ ਮੌਕਾ ਦਿੰਦਾ ਹੈ।
ਇਸ ਦੀ ਸਿੱਖਿਆ ਸਾਨੂੰ ਮਿਲਦੀ ਹੈ ਕਿ ਜੋਗੀ ਨੇ ਆਪਣੀ ਭੁੱਲ ਮੰਨੀ ਅਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਮਾਫੀ ਮੰਗੀ। ਗੁਰੂ ਜੀ ਨੇ ਆਪਣੀ ਦਿਵ ਦ੍ਰਿਸ਼ਟੀ ਨਾਲ ਉਸ ਦੇ ਹੰਕਾਰ ਨੂੰ, ਯੋਗੀ ਦੇ ਹੰਕਾਰ ਨੂੰ ਨੀਵਾਂ ਕਰ ਦਿੱਤਾ। ਉਸ ਨੂੰ ਨਿਮਰਤਾ ਅਤੇ ਸੱਚੀ ਸਿੱਖਿਆ ਦਾ ਪਾਠ ਪੜ੍ਹਾਇਆ। ਜੋਗੀ ਨੂੰ ਗੁਰੂ ਗੋਬਿੰਦ ਸਿੰਘ ਜੀ ਥੱਲੋਂ ਉਠਾਉਂਦੇ ਹਨ। ਜਦੋਂ ਗੋਡਿਆਂ ਭਾਰ ਗਿਰਿਆ ਹੁੰਦਾ ਹੈ, ਉਸ ਨੂੰ ਥੱਲਿਓਂ ਉਠਾਉਂਦੇ ਨੇ ਤੇ ਹੰਕਾਰ ਅਤੇ ਅਹੰਕਾਰ ਆਤਮਿਕ ਰਸਤੇ ਤੇ ਰੁਕਾਵਟ ਹਨ। ਉਹ ਕਹਿੰਦੇ ਨੇ ਕਿ ਹੰਕਾਰ ਅਤੇ ਅਹੰਕਾਰ ਆਤਮਿਕ ਰਸਤੇ ਤੇ ਰੁਕਾਵਟ ਹੁੰਦੀਆਂ ਨੇ। ਨਿਮਰਤਾ ਨੂੰ ਗਲ ਲਗਾਓ ਅਤੇ ਸੱਚੇ ਗਿਆਨ ਦੀ ਖੋਜ ਕਰੋ, ਇਹੀ ਪ੍ਰਕਾਸ਼ ਦਾ ਰਾਹ ਹੈ। ਯੋਗੀ: ਗੁਰੂ ਜੀ, ਮੈਂ ਇਸ ਸਿੱਖਿਆ ਲਈ ਹਮੇਸ਼ਾ ਆਭਾਰੀ ਰਹਾਂਗਾ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਸਿੱਖ ਆਪਣੀ ਯਾਤਰਾ ਜਾਰੀ ਰੱਖਦੇ ਹਨ। ਜੋਗੀ ਇੱਜ਼ਤ ਨਾਲ ਮੱਥਾ ਟੇਕਦਾ ਹੈ। ਜਦੋਂ ਉਹ ਪਾਸੇ ਹੁੰਦੇ ਹਨ, ਗੁਰੂ ਜੀ ਦਾ ਤੀਜਾ ਸਿੱਖ ਬੋਲਦਾ ਹੈ, ਗੁਰੂ ਜੀ, ਤੁਹਾਡੀ ਅਕਲ ਅਤੇ ਦਇਆ ਦਾ ਅਪਰੰਪਾਰ ਹੈ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਹਮੇਸ਼ਾ ਯਾਦ ਰੱਖੋ, ਅਸਲ ਤਾਕਤ ਨਿਮਰਤਾ ਤੇ ਮਨੁੱਖਤਾ ਦੀ ਸੇਵਾ ਵਿੱਚ ਹੈ। ਜੋ ਇਸ ਨੂੰ ਮਨੁੱਖਤਾ ਦੀ ਸੇਵਾ ਲਈ ਲਾਊਗਾ, ਉਸ ਨੂੰ ਉਹ ਮਾਲਕ ਵੀ ਰੰਗ ਭਾਗ ਲਾਊਗਾ। ਇਸ ਤਰ੍ਹਾਂ ਯਾਤਰਾ ਜਾਰੀ ਰਹੀ। ਗੁਰੂ ਗੋਬਿੰਦ ਸਿੰਘ ਜੀ ਹਰ ਜਗ੍ਹਾ ਗਿਆਨ ਅਤੇ ਨਿਮਰਤਾ ਦੀ ਰੋਸ਼ਨੀ ਫੈਲਾਉਂਦੇ ਰਹੇ। ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਪੂਰੀ ਉਮਰ ਉਹ ਇੱਕ ਕਵੀ ਵੀ ਰਹੇ, ਇੱਕ ਸਰਬੰਸ ਦਾਨੀਏ ਵੀ ਤੇ ਇੱਕ ਯੋਧਾ ਵੀ। ਅਗਲੇ ਭਾਗ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਦੀ ਯਾਤਰਾ ਵਿੱਚ ਮਿਲੇ ਹੋਏ ਹੋਰ ਐਸੇ ਪਾਤਰਾਂ ਦੀ, ਜਿਨ੍ਹਾਂ ਨੂੰ ਉਹਨਾਂ ਨੇ ਨਿਮਰਤਾ ਤੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਸਾਧ ਸੰਗਤ ਜੀ, ਤੇ ਇਸ ਕਹਾਣੀ ਤੋਂ ਤੁਹਾਨੂੰ ਕੋਈ ਸਿੱਖਿਆ ਮਿਲੀ ਹੋਵੇ, ਤੇ ਕਿਰਪਾ ਕਰਕੇ ਦਾਸ ਦੀ ਇਹ ਵੀਡੀਓ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਆਪਾਂ ਆਪਣੇ ਗੁਰੂ ਸਾਹਿਬ ਦੀ ਬਾਣੀ ਅਤੇ ਉਹਨਾਂ ਦੀਆਂ ਦਿੱਤੀਆਂ ਗਈਆਂ ਸਾਨੂੰ ਸਿੱਖਿਆ ਅਸੀਂ ਲੋਕਾਂ 'ਚ ਫੈਲਾ ਸਕੀਏ। ਕਮੈਂਟ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ, ਸਾਡਾ ਸੰਤ ਸਿਪਾਹੀ ਲਿਖ ਕੇ, ਸਾਡੇ ਗੁਰੂ ਸਾਹਿਬਾਨ ਲਿਖ ਕੇ ਸ਼ੇਅਰ ਕਰੋ, ਤਾਂ ਕਿ ਗੁਰੂ ਗੋਬਿੰਦ ਸਿੰਘ ਜੀ ਤੁਹਾਡੀ ਝੋਲੀਆਂ ਭਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।